ਨਹੀਂ ਨਹੀਂ, ਘਰ ਨਹੀਂ ਜਾਣਾ ਮੈਂ ਯਾਰ। ਭੂਤਾਂ ਵਾਲੀ ਫਿਲਮ 'ਚ ਵੇਖਿਆ ਆ, ਉਹ ਜਦੋਂ ਬੰਦਾ ਘਰ ਚਲ ਜੇ ਉੱਥੇ ਫਸ ਜਾਂਦਾ ਫਿਰ।
ਹੈਂ। ਯਾਰ ਤਜਿੰਦਰ ਯਾਰ, ਸਾਨੂੰ ਆਉਣਾ ਹੀ
ਉਹ ਨਹੀਂ, ਉਹ ਨਹੀਂ
ਹੈਂ
ਨਹੀਂ ਚਾਹੀਦਾ ਯਾਰ, ਰਸਤਾ ਬੜਾ ਖਤਰਨਾਕ ਹੈ ਤਜਿੰਦਰ।
ਜਿੰਦਰ ਨਹੀਂ
ਯਾਰ, ਤੂੰ ਲੈ ਗਿਆ, ਤੂੰ ਕਹਿੰਦਾ ਸੀ ਪਹਾੜਾਂ 'ਚ ਘੁੰਮਣ ਚੱਲੀਏ।
ਯਾਰ ਮੈਂ ਕਿਹਾ ਤੇ ਹੈਗਾ ਸੀਗਾ, ਪਰ ਯਾਰ ਇਹ ਵਾਲੇ ਪਹਾੜ ਨਹੀਂ ਸੀਗੇ ਉਹ ਯਾਰ, ਉਹ ਪਹਾੜ ਹੀ ਅਲੱਗ ਆ ਯਾਰ।
ਯਾਰ, ਪਰ ਜਲਦੀ ਆਣਾ ਚਾਹੀਦਾ ਮੈਨੂੰ ਆਰ ਨਹੀਂ ਹੈਗਾ। ਤੂੰ ਸੱਤੇ ਅੱਜ ਕੰਮ ਖਰਾਬ ਕਰਾਤਾ ਹੀ
ਯਾਰ ਤੋਂ ਚੰਗਾ ਡਲਹੌਜੀ ਚੱਲ ਜਾਂਦੇ ਆ।
ਯਾਰ। ਤੂੰ ਭੈਣ ਇੰਨਾ ਗੰਦਾ ਰਸਤਾ ਵੇਖ ਕਿੰਨਾ ਭੈਣ ਛੋਟਾ ਜਿਹਾ ਹੋਈ ਜਾਣ ਡਿਆ।
ਯਾਰ
ਓਏ ਓਏ ਓਏ,
ਉਹ ਉਹ ਤੇ ਉਹ ਅੱਗੇ ਵੇ, ਉਹ ਅੱਗੇ। ਉਦਾਂ ਨਹੀਂ ਚੱਲਦੀ ਟਾਸ।
ਚੱਲ
ਚੱਲ ਚੱਲ ਚੱਲ।
ਠੇ ਠੇ
ਮੈਨੂੰ ਜਾਣਦੇ
ਬਤਰ ਉਹ ਕਰਨਾ, ਹੱਥ ਜੇ ਉਹ ਰੱਖਣਾ ਸਕਦਾ।
ਲਿਆ ਫੜਾ ਮੈਂ
ਕਿਹੜਾ ਫੜ ਲਗਾ?
ਜਿਹੜਾ ਮਰਜ਼ੀ ਦੇ ਦੇ।
ਬੰਦਾ ਸਾਡਾ ਫਸ ਗਿਆ ਇੱਕ।
ਆ ਫੜ ਤੂੰ ਰੁਕ।
ਦੋਨੋਂ ਫੜ, ਦੋਨੋਂ ਫੜ, ਮੈਨੂੰ ਚੜ ਲੈਣ ਤੇ ਫਿਰ ਫੜਾਈ।
ਹਾਂ,
ਦੋਨੋਂ ਫੜ।
ਚੱਲ ਛੱਡ ਦੇ। ਸਿਆਣੇ ਐਵੇਂ ਨਹੀਂ ਕਹਿੰਦੇ ਵੀ ਜਿਮ ਜੁਆਇਨ ਕਰੋ, ਹੈਲਦੀ ਰਹੋ।
ਠੀਕ ਹੈ, ਆਰਾਮ ਨਾਲ ਸਰ ਉੱਪਰ ਆ ਜਾਓ ਨਾ ਤਾਂ
ਆਹ ਵੇਖ ਲਓ ਹਾਲ।
ਸਾਲਿਆ ਤੂੰ ਆਪ ਤਾਂ ਸਹੀ।
ਆ ਜਾ ਆ ਜਾ,
ਸਰ, ਆਰਾਮ ਨਾਲ, ਆਰਾਮ ਨਾਲ, ਇਦਾਂ ਨਹੀਂ, ਮਤਲਬ ਜੋ ਝਟਕਾ ਨਹੀਂ ਲੱਗੇ।
ਰੁਕ ਜਾ, ਫੜਾ ਦੇ ਮੈਨੂੰ।
ਝਟਕਾ ਨਾ ਲੱਗੇ ਜਗਾ।
ਹਾਂ, ਬਸ ਜੇ ਨੀਚੇ ਦੇ ਧਿਆਨ ਰੱਖਣਾ, ਰਸਤੇ ਕੋਲ ਦੇਖਣਾ, ਪੂਰੇ ਪੂਰੇ ਨਹੀਂ ਦੇਖਣਾ ਰਸਤਾ।
ਚੱਲ ਖਤਰਾ।
ਇਹ ਡੇਢ ਕਿਲੋਮੀਟਰ ਇਹਨੇ ਕਿੱਥੋਂ ਚੜਨਾ ਵਾ?
ਉਹ ਮੈਂ ਨਹੀਂ ਆਣਾ ਅੱਗੇ ਤੋਂ।
ਹਾਂ, ਸਾਹ ਲੈ ਲਓ ਸਰ,
ਉਹ ਲੈ ਆਣਾ ਸੀ ਭਰਾਵਾ।
ਥੋੜਾ ਲੰਬਾ ਪੈਣਾ
ਉਹ ਕੋਈ ਗੱਲ ਨਹੀਂ।
ਰਸਤੇ ਤभी ਬਸ ਟਰੈਕਿੰਗ ਪਰ।
ਹਾਂ ਤੈਨੂੰ ਮੈਨੂੰ ਤਾਂ ਤਾਰ ਨਾਲ ਲਾ ਦੀ ਬਾ, ਮੇਰਾ ਕੰਮ ਕਾ
ਜੋਗਿੰਦਰ ਭਾਈ, ਤੁਸੀਂ ਪਤਾ ਕੀ ਕਰੋ, ਉਹ ਬਣਾਓ ਰੱਸੀ ਜੀ ਵਾਲੀ ਹੁੰਦੀ ਨੀ ਸਿੱਧੀ
ਅੱਛਾ, ਉਹ ਜਿਹੜੇ ਜਿਪ ਲਾਈਨ, ਹਾਂ, ਥੱਲੇ ਨੂੰ ਇਹ ਸਿੱਧੀ ਥੱਲੇ ਤੋਂ ਸਿੱਧੇ ਉੱਪਰ ਨੂੰ ਆਉਣਾ।
ਸਿੱਧੀ ਤੁਹਾਡੇ ਘਰ ਨੂੰ। ਹਾਂ
ਜ਼ਿਆਦਾ ਨਾ ਪੀਣ, ਸਾਹ ਚੜ ਜਾਣੇ। ਤੂੰ ਲੱਗੇ, ਤੂੰ ਵੀ ਪੀ ਲਾ ਵੇ।
ਗਰਮ ਆ।
ਵੇ ਸਹੀ ਪੀ ਗਏ
ਯਾਦ ਕਰੇਂਗਾ ਤੂੰ।
ਭਾਣੂ ਪਿਆ ਦੇ।
ਅੱਛਾ, ਉਹ ਪਾਵਰ ਪਲਾਂਟ ਆ।
ਆਓ ਬਾਹਰ ਉੱਪਰ ਬਰਫ਼ ਦੇਖੋ ਹੁਣ, ਉਹ ਲੱਭਣੀ ਉੱਪਰ।
ਹੂੰ ਮੈਂ ਪਾਣੀ ਵਰਗਾ ਪਾਣੀ ਕੀ ਹੋਇਆ ਇਹਨੂੰ?
ਤੇਜਿੰਦਰ ਪੂਣੀ ਨਹੀਂ ਕਰਦਾ ਪੱਗ ਦੀ,
ਪੂਣੀ ਬਸ ਇਦਾਂ ਨਾਲੋਂ ਨਾਲ ਹੀ ਆ ਕੰਮ।
ਬਸ ਯੈਸ ਕਰਾਈ ਫਿਰਦਾ ਤੂੰ ਫਿਰ।
ਪਰੌਂਠੇ ਬਣ ਗਏ ਆ।
ਬਸ ਆਉਣ ਲੱਗੇ ਆ।
ਸ਼ੀਸ਼ਾ ਬੜਾ ਛੋਟਾ ਆ, ਫੇਸ ਹੀ ਨਹੀਂ ਲੱਭਣ ਡਿਆ ਇਹਦਾ।
ਸ਼ੀਸ਼ੇ 'ਚ ਜੇ ਪੱਗ ਆਉਂਦੀ ਹੈ ਤੇ ਮੂੰਹ ਨਹੀਂ ਆਉਂਦਾ, ਜੇ ਮੂੰਹ ਆਉਂਦਾ ਤੇ ਪੱਗ ਨਹੀਂ ਆਉਂਦੀ।
ਹਾਂ,
ਤੇਰਾ
ਜਾਂ ਤੇ ਨਹੀਂ, ਇਹ ਤੇ ਇੱਥੇ ਤੇਜਿੰਦਰ ਆਪਣੇ ਕੋਲੋਂ ਦੋ ਕੰਮ ਹੋ ਸਕਦੇ ਆ, ਜਾਂ ਤੇ ਸ਼ੀਸ਼ਾ ਵੱਡਾ ਕਰਾ ਲਈਏ ਤੇ ਜਾਂ ਮੂੰਹ ਛੋਟਾ ਕਰਾ ਲਈਏ। ਪਰੌਂਠੇ ਆ ਗਏ, ਪਰੌਂਠੇ ਆ ਗਏ, ਆ ਗਏ, ਆ ਗਏ ਪਰੌਂਠੇ।
ਪਰੌਂਠੇ ਦਾ ਲੈ ਚਲੋ
ਟੇਬਲ ਕਲੀਅਰ ਕਰੋ ਸਤੇ, ਟੇਬਲ ਕਲੀਅਰ ਕਰ ਮਿੰਟੋ ਮਿੰਟ।
ਸਤਾ ਇੱਕ ਇੱਕ ਇਹ ਨਾਲ ਲਿਆਉਣ ਨੂੰ, ਮਤਲਬ ਕਿ ਟੇਬਲ ਕਲੀਅਰ ਲਾਉਣ ਕਰਨ ਨੂੰ।
ਹਾਂਜੀ ਹਾਂਜੀ ਸਤੇ ਭਾਜੀ ਕਰੋ ਟੇਬਲ ਕਲੀਅਰ।
ਮਹਾਰਾਜ ਉਹ ਦੇਖੋ ਹੋ ਗਏ ਆ ਆਪਣੇ ਟਿੰਕੂ ਭਾਜੀ ਆ ਗਏ,
ਵਿਦ ਦਹੀਂ ਆ ਗਿਆ ਜੀ ਆਪਣਾ, ਇਹ ਦੇਖੋ ਨਾਲ ਆਪਣਾ ਗਲਗਲ ਦਾ ਅਚਾਰ, ਨਾਲ ਖਾਲੀ ਕਟੋਰੀਆਂ ਆ, ਦਹੀਂ ਆ ਗਿਆ, ਪਲੇਨ ਆ ਗਿਆ, ਨਾਲ ਨਾਲ ਆ ਗਏ ਆਲੂ ਵਾਲੇ ਪਰਾਂਠੇ।
ਟਿੰਕੂ ਭਾਜੀ ਆ ਗਏ,
ਤੇ ਆਪਾਂ ਆਏ ਆ ਜੀ ਅੱਜ ਹਿਮਾਚਲ। ਇਹ ਵੀਡੀਓ ਵਾ ਸਪੈਸ਼ਲ ਪੰਜਾਬ ਵਾਲਿਆਂ ਵਾਸਤੇ ਜਿਹੜੇ ਪੰਜਾਬ ਤੋਂ ਘੁੰਮਣ ਜਾਂਦੇ ਆ ਜੀ ਡਲਹੌਜ਼ੀ, ਮਕਲੋਡਗੰਜ,
ਤੇਰੀ ਪੱਗ ਦਾ ਕਲਰ ਬੜਾ ਸ਼ਾਨਦਾਰ।
ਚਿੰਤਪੁਰਨੀ, ਹੋਰ ਕਿਹੜਾ,
ਹਾਂ ਤਾਂ ਮਿੰਨੀ ਗੋਆ,
ਮਿੰਨੀ ਗੋਆ।
ਧਰਮਸ਼ਾਲਾ, ਡਲਹੌਜ਼ੀ, ਖਜਾਰ,
ਹਾਂ, ਤੇ ਅੱਜ ਆਪਾਂ ਤੁਹਾਨੂੰ ਇਹਨਾਂ ਸਾਰੀਆਂ ਜਗ੍ਹਾ ਨਾਲੋਂ ਇੱਕ ਬੜੀ ਘੈਂਟ ਜਗ੍ਹਾ ਦਿਖਾਉਂਦੇ ਆ।
ਐਕਸੈਟਰਾ ਐਕਸੈਟਰਾ।
ਨਾਮ ਤੁਹਾਨੂੰ ਵੀਡੀਓ ਦੇ ਵਿੱਚ ਬਾਅਦ ਚ ਦੱਸਾਂਗੇ, ਪਹਿਲਾਂ ਤੁਹਾਨੂੰ ਮੈਂ ਜਗ੍ਹਾ ਥੋੜਾ ਜਿਹਾ ਵਿਊ ਦਿਖਾਉਣਾ ਆ।
ਸਸਪੈਂਸ ਰਹੇਗਾ।
ਆਪਣੇ ਨਾਲ ਆਇਆ ਜੀ ਆਪਣਾ ਯਾਰ ਸੁਮਿਤ, ਤੇ ਇੱਧਰ ਸਤਿੰਦਰ, ਸਤਿ ਸ਼੍ਰੀ ਅਕਾਲ ਬੁਲਾਓ ਯਾਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Hello hello.
ਤੇ ਇਹ ਆ ਜੀ ਆਪਣੀ ਲੋਕੇਸ਼ਨ, ਤੁਹਾਨੂੰ ਮੈਂ ਦਿਖਾਉਣਾ ਆ। ਲੋਕੇਸ਼ਨ ਚੈੱਕ ਕਰੋ ਤੁਸੀਂ। ਇਹ ਆਪਣਾ ਘਰ ਆ ਜਿੱਥੇ ਆਪਾਂ ਰੁਕੇ ਆ, ਤੇ ਉਹ ਸਾਹਮਣੇ ਪਾਵਰ ਹਾਊਸ ਆ, ਵਾਈਟ ਬਿਲਡਿੰਗ। ਵਿਊ ਚੈੱਕ ਕਰੋ ਤੁਸੀਂ,
ਔਸਮ ਵਿਊ ਯਾਰ, ਔਸਮ।
ਬਹੁਤ ਔਸਮ। ਆਹਾ,
ਮਤਲਬ ਇੰਨੀ ਸ਼ਾਨਦਾਰ ਜਗ੍ਹਾ ਆ ਨਾ ਕਿ ਜੇ ਆਪਾਂ ਡਲਹੌਜ਼ੀ ਮੈਕਲੋਡਗੰਜ ਜਾਂਦੇ ਆ ਤੇ ਉੱਥੇ ਤੁਹਾਨੂੰ ਪਤਾ ਕਿ ਆਪਾਂ ਭੀੜ ਭੜੱਕੇ ਵਿੱਚ ਹੀ ਫਸ ਕੇ ਰਹਿ ਜਾਈਦਾ ਵਾ। ਬੰਦਾ ਜਿਹੜੀ ਓਰੀਜਨਲ ਹਿਮਾਚਲ ਦੀ ਲਾਈਫ ਆ ਜਾਂ ਹਿਮਾਚਲ ਦਾ ਜਿਹੜਾ ਇੱਕ ਫੀਲਿੰਗ ਆ ਨਾ, ਉਹ ਨਹੀਂ ਲੈ ਪਾਈਦੀ ਆਪਾਂ।
ਆਹ ਬਰਬੀ ਦੀ ਹਾਂ ਇਹ
ਤੇ ਇੱਥੇ ਜੇ ਤੁਸੀਂ ਆਉਣਾ ਚਾਹੁੰਦੇ ਜੇ ਤੇ ਤੁਸੀਂ ਇੱਥੇ ਵੀ ਆ ਸਕਦੇ ਜੇ।
ਰੱਖਦਾ ਫੋਟੋ ਵਿੱਚ ਭਰਾ ਦੀ
ਇਹ ਜੋਗਿੰਦਰ ਭਾਜੀ ਦਾ ਘਰ ਆ
ਫੋਟੋ ਮੈਂ ਆਪਣੇ ਕੈਮਰੇ 'ਚ ਇਹਦਾ ਵੇਖੀ।
ਤੇ ਬਹੁਤ ਜ਼ਬਰਦਸਤ ਚੀਜ਼ ਆ।
ਓਏ
ਤੇ ਅੱਗੇ ਹੁਣ ਆਪਾਂ ਇੱਥੋਂ ਦੋ ਕਿਲੋਮੀਟਰ ਤੁਰ ਕੇ ਜਾਣਾ ਵਾ ਟਰੈਕਿੰਗ ਕਰਕੇ, ਤੇ ਹੋਰ ਵੀ ਮੈਂ ਤੁਹਾਨੂੰ ਇਹਦੇ ਵਿੱਚ ਵਧੀਆ ਵਧੀਆ ਜਗ੍ਹਾ ਦੱਸੂਗਾ ਵੀ ਇੱਥੇ ਹੋਰ ਕੀ ਕੀ ਦੇਖਣ ਵਾਲਾ ਆ।
ਕਮ ਔਨ।
ਬਹੁਤ ਘੈਂਟ ਚੀਜ਼ ਆ।
ਇਹ ਸਰ ਹੈਗੇ ਪ ਤੁਹਾਨੂੰ ਗਾਏ ਗੁਏ ਵਾਸਤੇ ਹੁੰਦੇ, ਪੱਤੇ ਦੇ ਖਿਲਾਉਣ ਵਾਸਤੇ।
ਇਹ ਬਣਾ ਤਾਂ ਨਹੀਂ ਕਿਤੇ
ਨਹੀਂ ਨਹੀਂ, ਬਣਾ ਨਹੀਂ।
ਬਣਾ ਵੀ ਇੱਧਰ ਕਾਫੀ ਹੁੰਦਾ ਨਾ।
ਹਾਂ, ਬਣਾ ਬੜਾ ਘੱਟ ਹੁੰਦਾ, ਇੱਥੇ ਨਹੀਂ ਹੁੰਦਾ, ਥੱਲੇ ਹੁੰਦਾ, ਥੱਲੇ ਥੱਲੇ।
ਇਹਨੂੰ ਫਲ ਲੱਗਾ ਆਹ ਵਾਲਾ, ਇਹ ਫਲ ਆ।
ਆਈ ਦੇ ਫਲ ਲੱਗੇ। ਹਾਂ, ਫਲ ਇਹ ਇਹ ਜਿਹੜਾ ਦਰਖਤ ਹੈ ਇਹਦੇ। ਮੈਂ ਵੀ ਆਈ ਜਾਈਏ ਹੌਲੇ ਹੌਲੇ।
ਆਜੋ ਆਜੋ, ਜੇ ਆ ਸਕਦੇ ਤੇ ਆਜੋ।
ਹਾਂ ਹਾਂ, ਮੈਂ ਆ ਸਕਦਾ, ਕੋਈ ਨਹੀਂ, ਮੈਂ ਤਾਂ ਥੱਲੇ ਤੱਕ ਆ ਸਕਦਾ।
ਆਜੋ ਆਜੋ। ਮੈਂ ਕਿਹਾ ਦਿੱਕਤ ਨਾ ਹੋਵੇ ਤੁਰਨ ਵਿੱਚ।
ਨਹੀਂ ਨਹੀਂ ਨਹੀਂ, ਕੋਈ ਦਿੱਕਤ ਨਹੀਂ ਸਰ, ਤੁਸੀਂ ਬਸ ਅੱਗੇ ਦੇਖੋ, ਅੱਗੇ ਪਿੱਛੇ। ਮੈਂ ਤਾਂ ਥੱਲੇ ਤੱਕ, ਰੋਡ ਤੱਕ ਹੀ ਚਲੇ ਜਾਣਾ ਇਦਾਂ ਹੀ।
ਅੱਛਾ ਅੱਛਾ, ਸਾਨੂੰ ਥੱਲੇ ਵੀ ਦੇਖਣਾ ਪੈਂਦਾ ਨਾ।
ਹਾਂ ਹਾਂ, ਤੁਸੀਂ ਥੱਲੇ ਦੇਖਣਾ। ਹਾਂ, ਇਹ ਰਸਤਾ ਤਾਂ ਰਾਤ ਨੂੰ ਖਰਾਬ, ਜਿੱਥੇ ਚੜ੍ਹ ਕੇ ਸਾਹ ਪੂਰਾ ਭੁੱਲ ਗਿਆ ਦਾ।
ਹਾਂ, ਹੌਲੀ ਚੜ੍ਹਾਈ ਤੇ ਪੈਰ ਰੱਖ ਪਤਲੋ।
ਇਹ ਇੰਨੀ ਉੱਚੀ ਪਤਲੋ ਨਹੀਂ। ਹਾਂ, ਬਹੁਤ ਹੀ ਡੇਂਜਰ ਰਾਸਤਾ।
ਪੈਰ ਨਾ ਸਲਿੱਪ ਹੋ ਜਾਵੇ ਉਹ ਸਤਿਆ।
ਮਾਈਕ ਲਾ ਲੈਣੇ ਚਾਹੀਦੇ ਸੀ ਉਦਾਂ ਸੱਤੇ ਇੱਕ ਦੋ ਹੱਥ ਨਾਲ।
ਉਹ ਰੱਬ ਰੱਬ ਕਰ।
ਭਾਜੀ, ਹੌਲੀ ਹੌਲੀ ਉਤਰਨਾ, ਹੌਲੀ ਹੌਲੀ, ਸਲਿੱਪ ਨਹੀਂ ਹੋ ਜਾਏ ਥੱਲੇ, ਥੋੜੇ ਉਹ ਹੈਗਾ, ਰੇਤਾ ਜ਼ਿਆਦਾ ਹੈਗਾ।
ਹਾਂ ਹਾਂ ਹਾਂ, ਆਈ ਔਖਾ ਇੱਥੇ ਕੰਮ।
ਤਜਿੰਦਰ, ਤੂੰ ਮੇਰੇ ਸਿਰ ਤੇ ਨਾ ਖਲੋ ਭੈਣ ਦੇ ਵੀਰਾ, ਮੈਨੂੰ ਜਾ ਲੰਘ ਜਾ।
ਮੈਨੂੰ ਤਾਂ ਅੱਗੇ ਜਾ ਲੈਂਦੇ ਫਿਰ, ਮੈਨੂੰ ਅੱਗੇ ਜਾ ਲੈਂਦੇ।
ਟਰੈਕਿੰਗ
ਇਹ ਟਰੈਕਿੰਗ ਨਹੀਂ ਹੈਗੀ, ਧੱਕਾ ਆ।
ਇਹ ਧੱਕਾ ਸਟਾਰਟ,
ਇਹ ਧੱਕਾ ਵੀਰ ਤਾਂ ਨਾ ਵੀਰ ਧੱਕਾ ਸਤੇ ਵੀਰ ਧੱਕਾ।
ਧੱਕਾ ਸਟਾਰਟ।
ਯਾਰ ਇਹ ਬਹੁਤ ਔਖਾ ਹੈ।
ਭਾਜੀ, ਹੌਲੀ ਹੌਲੀ ਬੈਠ ਬੈਠ ਕੇ ਬਸ ਇੰਨੇ यही ਪੁਆਇੰਟ ਖਰਾਬ ਹੈ ਬਸ ਇੰਨਾ ਕੁ।
ਹਾਂ,
ਬਸ ਇਸ ਦੇ ਇੱਥੇ ਮੈਂ ਬੋਲਿਆ ਕਿ ਬੋਲੇ ਬਣਾ ਦੇਂਗੇ ਚੜਨ ਵਾਸਤੇ, ਕਿਉਂਕਿ ਲੋਕੀ ਵੀ ਜਾਂਦੇ ਆਉਂਦੇ ਰਹਿੰਦੇ ਨਾ।
ਪਰਾਂ ਜਾ ਇਹਨੂੰ ਰੇੜਦਾ ਹੀ ਹੋਣਾ। ਮੇਰੀ ਵੀ ਧਿਆਨ ਨਾਲ ਇੱਥੋਂ ਯਾਰ, ਬਹੁਤਾ ਗੰਦਾ ਹੈ ਨਾ।
ਵਾਹ, ਇਹ ਚੱਲ ਚੱਕੀ ਬਣਾਈ ਹੈ, ਪਾਣੀ ਨਾਲ ਚਲਦੀ। ਹਾਂ, ਗਰਾਟ ਗਰਾਟ, ਹਾਂਜੀ,
ਘਰਾਟ। ਆਟਾ ਪੀਸਣ।
ਆਟਾ ਪੀਸਣ ਦਾ ਗਰਾਟ।
ਉਹ ਤੇ ਬੰਦ ਹੀ ਹੋਣੀ ਹੈ ਨਾ।
ਆਜੋ ਆਜੋ, ਪਾ ਲਓ ਜੇਬ 'ਚ ਫੋਨ ਹੁਣ ਕੱਟ ਕੇ।
ਬਸ ਮੈਂ ਇਹ ਪੂਰਾ ਇਹ ਉਤਰ ਕੇ ਤਾਂ ਹੀ ਪਾਣਾ। हाँ हाँ,
ਇਹਨੂੰ ਜਾ ਜਾ ਭਾ ਉਹਦਾ ਵੇ ਜਿਹਦਾ ਜਿਹਦੇ
ਫੜਾ ਹੱਥ ਉੱਤੇ।
देखो ध्यान, आस्ते आस्ते उतरो। हाँ, हूँ टर्न हो जाओ थोड़े।
ਹੁਣ ਇੱਥੇ ਪੈਰ ਰੱਖ ਇਹਨੂੰ ਫੜ ਕੇ ਬਸ।
हाँ, बैठ के पैर रखो।
ਨਹੀਂ, ਸੋਟਾ ਬਹੁਤ ਇਹਦੇ ਕੰਮ ਦਾ ਹੀ ਆ।
हाँ हाँ हाँ, ये बिल्कुल हाँ।
ਨਹੀਂ, ਸੋਟੇ ਦਾ ਬੜਾ ਫਾਇਦਾ ਹੀ ਹੈ ਭਾ। ਜੋਗਿੰਦਰ ਭਾਜੀ, ਇੱਥੇ ਬੱਸ ਹੋ ਗਈ ਆ, ਅੱਗੇ ਕੀ ਬਣੂਗਾ?
हाँ, ਬਸ ਹੋ ਗਈ, ਐਂਡ ਹੋ ਗਈ।
ਆਹ ਬਰਫ਼ ਪਈ ਆ ਨਾ ਇੱਥੇ।
ਬਰਫ਼ ਸ਼ੁਰੂ ਹੋ ਗਈ ਹੈ। ਹੰਗਾ ਵਾਲੀ ਲਿਆਓ ਦਿਓ।
ਸਰ, ਤੁਸੀਂ ਬੋਲੇ ਹਿਮਾਚਲ ਦੇ, ਬੋਲੇ ਅਸੀਂ ਬਣਾਉਂਦੇ ਗਾਣੇ, ਬਰਫ਼ ਬੋਲੇ ਤੁਹਾਡੇ ਪਿੰਡ ਪੈਂਦੀ, ਗਾਣੇ ਅਸੀਂ ਬਣਾਉਂਦੇ। ਮੈਂ ਪੰਜਾਬ ਤੇ ਹਿਮਾਚਲ ਦਾ ਪਿਆਰ ਹੀ ਇਦਾਂ ਹੈ ਕਿ ਗਾਣੇ ਤੁਹਾਡੇ ਚੱਲਦੇ ਇੱਥੇ ਹਿਮਾਚਲ ਦੇ।
ਇਹ ਤੇ ਹੈ ਭਾਜੀ, ਪੰਜਾਬੀ ਗਾਣੇ ਸਾਰੇ ਪਾਸੇ ਚੱਲਦੇ ਬੰਬੇ ਤੱਕ।
ਹਾਂਜੀ, ਬੰਬੇ ਤੱਕ, ਬਾਹਰ ਤੱਕ।
ਹਾਂਜੀ
ਹੁਣ ਤਾਂ ਗੋਰੇ ਵੀ ਲੱਗ ਪਏ ਹੁਣ ਪੰਜਾਬੀ ਗਾਣੇ 'ਚ ਡਾਂਸ ਕਰਨ।
ਹਾਂਜੀ ਹਾਂਜੀ।
ਸਾਡੇ ਤਜਿੰਦਰ ਜੀ ਥੱਕ ਗਏ ਨੇ। ਆਪਣੇ ਵਧੀਆ ਮੌਸਮ ਦਾ ਦੇਖੋ, ਕਲਾਊਡਸ ਆ ਗਏ ਨੇ, ਸਨ ਛੁਪ ਗਿਆ ਜੇ, ਤੇ ਤਜਿੰਦਰ ਜੀ ਭਾਜੀ ਰੈਸਟ ਕਰ ਰਹੇ ਨੇ ਬੈੱਡ ਤੇ, ਸਟੋਨ ਬ੍ਰੈਡ ਤੇ।
ਜ਼ਿਆਦਾ ਦੂਰ ਕਰ ਬਾਈ ਚਾਂਸ ਇਦਾਂ ਕਿ ਨਹੀਂ ਜਾ ਸਕੇ।
ਆਪਾਂ ਲਗਭਗ ਦੋ ਕਿਲੋਮੀਟਰ ਆ ਗਏ ਆ ਤੇ ਅਜੇ ਵੀ ਬਹੁਤ ਜ਼ਿਆਦਾ ਚੜ੍ਹਾਈ ਚੜ੍ਹਨੀ ਆ। ਭਾਜੀ, ਕਿੰਨਾ ਕੁ ਰਹਿ ਗਿਆ ਹੋਰ?
ਹਾਂ, ਇੱਕ ਕਿਲੋਮੀਟਰ ਸਰ।
ਇੱਕ ਕਿਲੋਮੀਟਰ ਹੋਰ, ਇੱਕ ਕਿਲੋਮੀਟਰ ਹੋਰ ਰਹਿੰਦਾ ਬਸ। ਹੈ ਆਉਂਦੀ ਰੇਂਜ? ਇੱਥੇ ਮੋਬਾਈਲ ਦਾ ਨੈਟਵਰਕ ਬਿਲਕੁਲ ਨਹੀਂ ਆਉਂਦਾ। ਆਹ ਦੇਖੋ, ਇੱਥੇ ਇਦਾਂ ਦੇ ਘਰ ਬਣਾਏ ਆ ਲੋਕਾਂ ਨੇ।
ਜੋਗਿੰਦਰ ਭਾਜੀ, ਇਹ ਘਰ ਕਾਹਦੇ ਵਾਸਤੇ ਆ?
ਇਹ ਸਰ ਬਰਸਾਤਾਂ ਨੂੰ ਲੋਕ ਆਉਂਦੇ ਦੋ ਮਹੀਨੇ ਵਾਸਤੇ ਭੇਡ ਬੱਕਰੀ ਲੈ ਕੇ।
ਅੱਛਾ।
ਤੇ ਇੱਥੇ ਦੋ ਮਹੀਨੇ ਰਹਿੰਦੇ ਭਾਜੀ।
ਠੀਕ ਆ, ਠੀਕ ਆ। ਤੇ ਆਪਣਾ ਸਾਰਾ ਸਮਾਨ ਘਰ ਦਾ?
ਸਾਰਾ ਖਾਣ ਪੀਣ ਉੱਪਰ ਤਰਪਾਲ ਪਾ ਕੇ, ਬਾਕੀ ਲੱਕੜੀ ਜਗਾ ਕੇ ਖਾਣਾ ਖੁਣਾ ਬਣਾਉਂਦੇ ਤੇ ਇੱਥੇ ਕਰਦੇ।
ਇਹ ਕਿਹੜੇ ਮਤਲਬ ਪਹਾੜੀ ਲੋਕ ਰਹਿੰਦੇ ਜਾਂ ਲੋਕੀ ਕੈਂਪਿੰਗ ਵਾਲੇ?
ਇਹ ਨੇ ਪਹਾੜੀ ਲੋਕ ਇੱਥੇ ਦੇ ਜਿਹੜੇ ਇਹ ਗੱਦੀ।
ਗੱਦੀ।
ਅੱਛਾ।
ਕਨੇ ਬਾਕੀ ਕੈਂਪਿੰਗ ਵਾਲੇ ਵੀ ਆਉਂਦੇ ਟੈਂਟ ਟੁੰਟ ਲੈ ਕੇ, ਉਹ ਵੀ ਰਹਿੰਦੇ ਟੈਂਟ ਟੁੰਟ ਲਗਾ ਕੇ ਸਪੈਸ਼ਲੀ।
ਠੀਕ ਆ, ਠੀਕ ਆ।
ਹਾਂਜੀ।
ਤੇ ਬਰਸਾਤਾਂ 'ਚ ਆਉਣ ਦਾ ਕੀ ਕਾਰਨ ਖਾਸ?
ਭਾਈ ਪੂਰਾ ਗ੍ਰੀਨ ਹੁੰਦਾ ਤੇ ਬਿਲਕੁਲ ਬੜੀਆ ਤਰ੍ਹਾਂ ਤਰ੍ਹਾਂ ਬਾਹਰ ਫੀਲਿੰਗ ਬੜੀਆ ਆਉਂਦੀ ਹੈ।
ਫੀਲਿੰਗ ਹੁੰਦੀ ਵਧੀਆ ਹਨਾ? ਠੀਕ ਠੀਕ ਆ। ਉੱਥੇ ਵੀ ਜਾਂਦੇ ਹੋਣਗੇ ਲੋਕੀ?
ਹਾਂ, ਜਾਂਦੇ, ਬੜੇ ਬੰਦੇ ਜਾਂਦੇ। ਹਾਏ ਹਾਏ।
ਉਹਨਾਂ ਜਿਹੜੀ ਮਾੜੀ ਮੋਟੀ ਹੈਗੀ ਸੀ ਉਹ ਵੀ ਖਰਾਬ ਕਰਤੀ।
ਆਹ ਕਾਹਦੇ ਲਈ ਪਾਣੀ ਹੈ?
ਇਹ ਲੱਕੜ ਲਗਾਈ ਉਹਨਾਂ ਨੇ।
ਲੱਕੜ ਰੱਖਣ ਲਈ ਲੱਕੜ, ਹਾਂ।
ਅੱਛਾ, ਬਾਲਣ।
ਉੱਥੇ ਬਹਿ ਕੇ ਤੇ ਆਪਣਾ ਰੋਟੀ ਪਾਣੀ ਬਣਾ ਲੈਂਦੇ ਆ।
ਆ ਉਹ ਦਿਨਾਂ ਚ ਦੁੱਧ ਵੀ
ਹਾਂ।
ਦੁੱਧ ਹੁੰਦਾ ਨਾ।
ਹੁੰਦਾ। ਮੰਮਾ, ਥੱਲੇ ਅੱਗ ਬਾਲਣ ਨੂੰ।
ਉਹ ਉੱਪਰ ਅੱਗ ਬਾਲਣ ਨੂੰ ਯਾਰ।
ਭਾਜੀ ਆ ਰਹੇ ਨੇ, ਦੇਖੋ ਲੱਕੜਾਂ ਲੈ ਕੇ। ਤੇਜਿੰਦਰ ਭਾਜੀ,
ਅੱਗ ਲੱਗੀਆਂ ਸੇਕਣਾ, ਚੁੱਲ੍ਹਾ ਬਣਾਇਆ ਆਪਾਂ, ਅੱਗ ਸੇਕਾਂਗੇ।
ਮੋਟਾ ਭਾਜੀ, ਚੂਲਾ ਬਣਾਇਆ ਹੋਇਆ ਦੇਖੋ।
ਸਰਦੀ ਬਹੁਤ ਜ਼ਿਆਦਾ ਹੈ।
ਕਿਆ ਬਾਤ ਆ ਭਾਜੀ, ਕਿਆ ਬਾਤ ਆ। ਲੈ ਇੱਥੇ ਤੇ ਭਾਵੇਂ ਹੁਣ ਰਾਤ ਕੱਟ ਲਓ,
ਹਾਂ,
ਹਾਂ ਹਾਂ
ਕੋਈ ਚੱਕਰ ਹੀ ਨਹੀਂ ਆ।
ਠੀਕ।
ਇਹਨਾਂ ਤੇ ਨਹੀਂ ਬਰਫ਼ ਪੈਂਦੀ?
ਨਹੀਂ ਪੈਂਦੀ ਬਰਫ਼ ਤਾਂ, ਪਰ ਪਿਘਲ ਜਾਂਦੀ ਹੈ।
ਅੱਛਾ ਅੱਛਾ।
ਚੱਲ ਬਾਲ ਅੱਗ।
ਇਹ ਅਗਲਾ ਇਹ ਲੱਕੜਾਂ ਬਲਦੀਆਂ ਬਹੁਤ ਜਲਦੀ ਹੋਣੀਆਂ ਨਾ।
ਹਾਂ,
ਆਹ ਲੈ ਲਓ, ਇਹਨਾਂ ਬਲ ਜਾਣੀ।
ਆ ਲੋ, ਆ ਲੋ,
ਚੱਲੀ ਜੀ ਵਾਪਸ।
ਹਾਂ ਚੱਲੂਗੀ। ਉਸ ਹਿਸਾਬ ਨਾਲ ਪੱਤਿਆਂ ਨੂੰ ਅੱਗ ਲਾਇਓ, ਪੱਤਿਆਂ ਨੂੰ ਜਲਦੀ ਲੱਗ ਜਾਣੀ।
ਹਾਂ, ਪੱਤੇ ਲੱਗਣੀ ਹੈ।
ਕਿਆ ਬਾਤ ਹੈ
ਚੱਲ ਬਈ, ਜੈ ਮਾਤਾ ਦੀ। ਪੱਤੇ ਨੂੰ ਖਿੱਚ ਕੇ ਰੱਖੀ ਜਰਾ ਗੇੜਾ।
ਭਾਜੀ, ਵਿਊ ਚੈੱਕ ਕਰੋ ਬਾਈ ਤੁਸੀਂ, ਆਹ ਦੇਖੋ।
ਹਨਾ, ਵਿਊ ਘੈਂਟ ਹੋਣ ਡਿਆ ਨਾ।
ਮੈਂ ਕਿਹਾ ਸਿਰਾ ਯੈਸ ਕਰਾਈ ਪਈ ਹੈ ਕੁਦਰਤ ਨੇ। ਉਹ ਦੇਖੋ,
ਗਾਣੇ ਕਿੱਥੇ ਗਏ ਗਾਣੇ? ਅੱਲਾ ਸਰ, ਆ ਜਾਓ। ਹਾਂ ਹਾਂ ਹਾਂ, ਚਲੋ ਬੜੀ ਵਾਲੀ ਜਗ੍ਹਾ।
ਓਹੋ ਕਿਆ ਬਾਤ ਹੈ।
ਫੋਟੋ ਵੀ ਲੈ ਲਈ। ਓਏ ਹੋਏ, ਭਾਜੀ ਨੇ ਪੂਰੀ ਲੋਹੜੀ ਵਾਲੀ ਫੀਲਿੰਗ ਦਵਾਤੀ ਆ।
ਹਾਂ ਹਾਂ ਹਾਂ।
ਸੇਮ ਸੇਮ ਸਟੈਪ।
ਜਹਾਜ਼ ਜਹਾਜ਼। ਲੋ ਜੀ, ਸਨੋ ਪੈ ਗਈ ਆ ਤੇ ਆਉਣ ਦਾ ਪੂਰਾ ਮੁੱਲ ਮੁੜ ਗਿਆ ਵਾ।